ਗੜਸ਼ੰਕਰ ਨੰਗਲ ਰੋਡ ਤੇ ਓਵਰਲੋਡ ਅਤੇ ਓਵਰ ਸਪੀਡ ਟੀਪਰਾਂ ਦੇ ਕਾਰਨ ਲਗਾਤਾਰ ਹਾਦਸੇ ਵਾਪਰ ਰਹੇ ਹਨ ਜਿਸ ਦੇ ਕਾਰਨ ਕਈ ਲੋਕਾਂ ਦੀਆਂ ਕੀਮਤੀ ਜਾਨਾਂ ਜਾ ਚੁੱਕੀਆਂ ਹਨ ਅਜੇ ਹਾਈ ਇੱਕ ਹੋਰ ਹਾਦਸਾ ਸਾਹਮਣੇ ਆਇਆ ਗੜਸ਼ੰਕਰ ਨੰਗਲ ਰੋਡ ਪਿੰਡ ਸ਼ਾਹਪੁਰ ਦੇ ਕੋਲ ਜਿੱਥੇ ਬਜਰੀ ਨਾਲ ਭਰਿਆ ਟੀਪਰ ਪਲਟ ਗਿਆ ਜਿਸ ਦੇ ਕਾਰਨ ਰਾਹਗੀਨਾਂ ਨੂੰ ਪਛਾਨੀਆਂ ਦਾ ਸਾਹਮਣਾ ਕਰਨਾ ਪਿਆ ਜਾਣਕਾਰੀ ਅਨੁਸਾਰ ਓਵਰਲੋਡ ਟੀਪਰ ਵੀਨੇਵਾਲ ਤੋਂ ਗੜਸ਼ੰਕਰ ਨੂੰ ਆ ਰਿਹਾ ਸੀ ਤਾਂ ਜਦੋਂ ਇਹ ਪਿੰਡ ਸ਼ਾਹਪੁਰ ਦੇ ਕੋਲ ਪੂਜਾ ਦਾ ਬ੍ਰੇਕ ਫੇਲ ਹੋਣ ਕਾਰਨ ਸਫੇਦੇ ਨਾਲ ਟਕਰਾਨ ਉਪਰੰਤ ਪਲਟ ਗਿਆ ਹਾਦਸੇ ਇਹ ਰਹੇ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਮੈਂ ਦਰਸ਼ਨ ਸਿੰਘ ਮੱਟੂ ਸਬਾਈ ਕਮਿਨਰ ਕੰਡੀਸ਼ਨਰ ਅਰਸ਼ ਕਮੇਟੀ ਜਿਹੜੀ ਮੁੱਢ ਕਦੀਮ ਤੋਂ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੋਧ ਚ ਲੜਦੀ ਆ ਓਵਰਲੋਡਡ ਟਿੱਪਰ ਟਰਾਲੇ ਘੋੜਿਆਂ ਦੇ ਵਿਰੋਧ ਚ ਖੜਦੀ ਆ ਇਹ ਗੈਰ ਕਾਨੂੰਨੀ ਰਸਤਿਆਂ ਦਾ ਵਿਰੋਧ ਕਰਦੀ ਆ ਇਹ ਕਲਗੀ ਜਿਹੜੀ ਸ਼ਵਾਲਕ ਦੀ ਆ ਉਹਨੂੰ ਅਜਾਣਨ ਦਾ ਜੋ ਉਪਰਾਲਾ ਹੋ ਰਿਹਾ ਉਹਦਾ ਡਟਮਾ ਵਿਰੋਧ ਕਰਦੀ ਆ ਸਾਡੇ ਇਲਾਕੇ ਚ ਗੜਸ਼ੰਗਰ ਨੰਗਰ ਰੋਡ ਤੇ 17 ਇਨਾ ਟਿੱਪੜਾ ਟਰਾਲਿਆਂ ਘੋੜਿਆਂ ਕਰਕੇ ਮਾਰਡਰ ਹੋ ਚੁੱਕੇ ਆ ਮਰ ਚੁੱਕੇ ਆ ਲੋਕ ਅੱਜ ਵੀ ਸਵੇਰੇ ਛਾਪਰ ਇੱਕ ਟਿੱਪਰ ਪਲਟਿਆ ਉਹ ਕਿਉਂ ਪਲਟਿਆ ਕਿਉਂਕਿ ਸੜਕ ਚੌੜੀ ਘਟੋ ਆ ਉਹ ਕਿਉਂ ਪਲਟਿਆ ਕਿਉਂਕਿ ਓਵਰਲੋਡ ਤੇ ਓਵਰ ਸਪੀਡ ਜਾ ਰਿਹਾ ਇਹ ਮੌਤ ਦਾ ਇੱਕ ਬੁੱਲਾ ਆ ਮੌਤ ਦਾ ਇੱਕ ਤੂਫਾਨ ਆ ਇੱਕ ਇਹ ਮੌਤ ਦੇ ਜਲਾਦ ਆ ਜਿਹੜੇ ਓਵਰਲੋਡ ਟਿੱਪਰ ਚਲਾਉਂਦੇ ਆ ਲਗਾਤਾਰ ਉਹ ਲੋਕ ਜਿਹੜਾ ਮਾਈਨਿੰਗ ਮਾਫੀਆ ਉਹਦੇ ਨੂੰ ਪੈਸਾ ਚਾਹੀਦਾ ਲੋਕਾਂ ਦੀ ਜੀਵਨ ਦਾ ਕੋਈ ਉਹਨਾਂ ਕੋਲ ਮੁੱਲ ਨਹੀਂ ਅਸੀਂ ਕੰਡੀਸ਼ਨ ਕਮੇਟੀ ਵੱਲੋਂ ਪਹਿਲਾਂ ਵੀ ਮੰਗ ਕਰਦੇ ਆਏ ਆਂ ਬੇ ਸਮੇਂ ਦੇ ਅਨੁਸਾਰ ਇਹਨਾਂ ਦੀ ਓਵਰਲੋਡਿੰਗ ਬੰਦ ਹੋਵੇ ਤੇ ਸ਼ਾਪਰ ਇੱਕ ਕੰਡਾ ਵੀ ਚਾਲੂ ਕੀਤਾ ਜਾਵੇ ਜਿਹੜੇ ਓਵਰਲੋਡ ਹੈਵੀ ਵਹੀਕਲ ਜਾਂਦੇ ਆ ਇਹਨਾਂ ਨੂੰ ਐਂਪਾਉਂਡ ਕੀਤਾ ਜਾਵੇ ਇਹਨਾਂ ਨੂੰ ਜ਼ਬਤ ਕਰਕੇ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਸਾਡਾ ਆ ਕੰਢੀ ਦਾ ਸ਼ਵਾਲਗਦਾ ਮੁਕਤ ਵੀ ਬਚ ਸਕੇ ਲੋਕਾਂ ਦੀ ਜਾਨ ਤੇ ਮਾਲ ਦੀ ਵੀ ਰਾਖੀ ਹੋ ਸਕੇ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਬੇ ਤਰੰਤ ਸੜਕ ਨੂੰ ਚੌੜਾ ਕੀਤਾ ਜਾਵੇ ਤੇ ਟਿਪਰ ਜਿਹੜੇ ਆ 80 ਟਨ ਦੇ 100 ਟਨ ਦੇ ਜੋ ਚੱਲਦੇ ਨਾ ਇਹ ਸੜਕਾਂ ਨੂੰ ਫੇਰ ਟੁੱਟਣ ਦੇ ਕਿਨਾਰੇ ਖੜੇ ਕਰ ਦਿੰਦੇ ਆ ਸਾਡੀ ਸੜਕ 40 ਟਨ ਦੀ ਆ ਤੇ ਉੱਪਰ ਟਿਪਰ 100 ਟਨ ਦਾ ਚੱਲਦਾ ਇਹ ਬਹੁਤਾ ਸਮਾਂ ਕੱਟ ਨਹੀਂ ਸਕਦੀ ਇਸ ਕਰਕੇ ਇਹਨਾਂ ਟਿਪਰਾਂ ਤੇ ਨਕੇਲ ਕੱਸੀ ਜਾਵੇ ਤੇ ਜਿਹੜੇ ਟਿਪਰਾਂ ਦੇ ਮਾਲਕ ਹਾਂ ਉਹਨਾਂ ਨੂੰ ਵੀ ਵਿੱਚ ਰੱਖਿਆ ਜਾਵੇ ਤਾਂ ਕਿ ਆਣ ਵਾਲੇ ਸਮੇਂ 'ਚ ਇਹ ਵੀ ਠੀਕ ਚਲਾ ਸਕਣ ਮੈਂ ਨਿਊਜ਼ 18 ਦਾ ਬਹੁਤ ਧੰਨਵਾਦੀ ਹਾਂ ਜਦੋਂ ਵੀ ਕਿਸੇ ਦਾ ਕੋਈ ਮਸਲਾ ਹੁੰਦਾ ਇਹ ਲੋਕਾਂ ਨੂੰ ਹਾਈਲਾਈਟ ਕਰਦੇ ਆ ਧੰਨਵਾਦ ਜੀ ਮੈਂ ਸੁਭਾਸ਼ ਮਟੋ ਵਾਈਸਪਰੇਡ ਧੰਨਵਾਦੀ ਸ੍ਰੀ ਸਵਾ ਚਾਰ ਪਰਸਨ ਸੀਤ ਪਾਕਿਸਤਾਨ ਕੈਰਿਟੇਬਲ ਟਰਸਟ ਵੱਲੋਂ ਇਹ ਮੰਗ ਕਰਦੀਆਂ ਕਿਉਂਕਿ ਸਾਡਾ ਨੰਗਲ ਰੋਡ ਜਿਹੜਾ ਆ ਇਹਦੇ ਤੇ ਟਿਪਰ ਟਰਾਲੇ ਜਿਹੜੇ ਆ ਓਵਰਲੋਡ ਗੱਡੀਆਂ ਜਾਂਦੀਆਂ ਤੇ ਬਹੁਤ ਸਪੀਡ 'ਚ ਜਾਂਦੀਆਂ ਅਸੀਂ ਪਿੱਛੇ ਜਿਹੜਾ ਮਰਡਰ ਹੋਇਆ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਭਈ ਇਹਨਾਂ ਦੀ ਸਪੀਡ ਜਿਹੜੀ ਆ ਲਿਮਟ ਰੱਖੀ ਜਾਵੇ ਤੇ ਟਾਈਮਿੰਗ ਜਿਹੜੀ ਆ ਉਹ ਰੱਖੀ ਜਾਵੇ ਪਰ ਉਹ ਦੋਕ ਦਿਨ ਇਦਾਂ ਹੋਇਆ ਟਾਈਮਿੰਗ ਤਾਂ ਜਿਹੜੀ ਆ ਠੀਕ ਆ ਪਰ ਜਿਹੜੀਆਂ ਗੱਡੀਆਂ ਜਾਂਦੀਆਂ ਆ ਸੜਕ ਛੋਟੀ ਆ ਕਿਉਂਕਿ ਪਹਿਲਾਂ ਵੱਡੀ ਸੜਕ ਸੀ ਨਹੀਂ ਛੋਟੀ ਬਣਾਤੀ ਪਰ ਜਿਹੜਾ ਪਲਟਿਆ ਉਥੇ ਬਹੁਤ ਐਕਸੀਡੈਂਟ ਹੁੰਦੇ ਆ ਕਿਉਂਕਿ ਸੜਕ ਚੌੜੀ ਹੋਣ ਕਰਕੇ ਘੱਟ ਚੌੜੀ ਹੋਣ ਕਰਕੇ ਗੱਡੀਆਂ ਜੜੀਆਂ ਇੱਕ ਉਧਰੋਂ ਉਧਰੋਂ ਬਾਈਪਾਸ ਨਹੀਂ ਹੁੰਦੀਆਂ ਵਿੱਚ ਵਾਲਾ ਬੰਦਾ ਜਾ ਰਿਹਾ ਉਦਾਂ ਹੀ ਆਉਦਾ ਪਿੱਛੂ ਕੱਢ ਦਿੰਦੇ ਆ ਇਸ ਕਰਕੇ ਹੋਰ ਜਿਹੜੇ ਐਕਸੀਡੈਂਟ ਹੋਣ ਤੋਂ ਬਚਣ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਵੀ ਭਈ ਜਿਹੜੇ ਗੱਡੀਆਂ ਦੀ ਜੜੀ ਆ ਜਿਹੜੇ ਮਾਲਕ ਆ ਜਦੋਂ ਬੰਦਾ ਮਰ ਜਾਂਦਾ ਤਾਂ ਡਰਾਈਵਰ ਦੀ ਜ਼ਮਾਨਤ ਕਰਾ ਲੈਂਦੇ ਆ ਫੇਰ ਕਹਿੰਦੇ ਫੇਰ ਉਹਦੀ ਜ਼ਮਾਨਤ ਕਰਾ ਲੈਂਦੇ ਜਿਹੜੇ ਮਾਲਕ ਆ ਉਹਨਾਂ ਨੂੰ ਪਨਿਸ਼ ਕੀਤਾ ਜਾਵੇ ਤਾਂ ਕਿ ਸਾਡੀ ਜਿਹੜੀ ਖੂਨੀ ਸੜਕ ਬਣ ਗਈ ਇੱਥੇ ਲੋਕਾਂ ਲੋਕੀ ਜਿਹੜੇ ਆ ਉਹ ਚੰਗੀ ਮਤਲਬ ਤੁਰ ਸਕਣ ਸਾਨੂੰ ਤਾਂ ਇਹ ਨਹੀਂ ਪਤਾ ਹੁੰਦਾ ਵੀ ਜੇ ਅਸੀਂ ਤੁਰੇ ਜਾਂਦੇ ਹਾਂ ਕਿਲੋਮੀਟਰ ਤੇ ਜਾ ਕੇ ਅਸੀਂ ਮੁੜ ਕੇ ਘਰ ਆਣਾ ਕਿ ਨਹੀਂ ਆਣਾ ਸੜਕ ਚੌੜੀ ਕੀਤੀ ਜਾਵੇ ਤੇ ਟਿਪਰਾਂ ਦੀ ਟਰਾਲੀਆਂ ਦੀ ਓਵਰਲੋਡਿੰਗ ਬੰਦ ਹੋਵੇ ਤੇ ਸਪੀਡ ਜਿਹੜੀ ਲਿਮਟ ਰੱਖੀ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੰਢੀ ਸੰਘਰਸ਼ ਕਮੇਟੀ ਤੇ ਜਨਵਾਦੀ ਇਸਤਰੀ ਸਭਾ ਤੇ ਹੋਰ ਸਮਾਜਿਕ ਸੇਵਾ ਸੇਵਕ ਜਥੇਬੰਦੀਆਂ ਨੂੰ ਸਾਰਿਆਂ ਨੂੰ ਲੈ ਕੇ ਰੋਡ ਜਾਮ ਕੀਤਾ ਜਾਊਗਾ ਜਦ ਤੱਕ ਸਰਕਾਰ ਦੇ ਕੰਨਾਂ ਤੇ ਜੂਨ ਨਹੀਂ ਸਰਕਦੀ ਅਸੀਂ ਫਿਰ ਉੱਠਣਾ ਨੇ ਬਹੁਤ ਬਹੁਤ ਪ੍ਰਾਪਤੀ ਵੇਚਨੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز